Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਨਸ਼ਿਆਂ ਨੂੰ ਠੱਲ ਪਾਉਣ ਲਈ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਜਿਸ ਵਿੱਚ ਪੁਲਿਸ ਅਤੇ ਪ੍ਰਸ਼ਾਸਨ ਵੀ ਸਰਕਾਰ ਦਾ ਪੂਰਾ ਸਹਿਯੋਗ ਕਰ ਰਿਹਾ ਹੈ। ਪਰ ਅੱਜ ADC ਜਨਰਲ ਵੱਲੋਂ ਨਸ਼ਿਆਂ ਖਿਲਾਫ ਬੁਲਾਈ ਗਈ ਸ਼ਹਿਰ ਦੇ ਦੁਕਾਨਦਾਰਾਂ, ਵਪਾਰੀਆਂ ਅਤੇ ਰੇਹੜੀ ਫੜੀ ਵਾਲਿਆਂ ਦੀ ਮੀਟਿੰਗ ਵਿੱਚ, ਜਿੱਥੇ ਮੀਟਿੰਗ ਵਿੱਚ ਪਹੁੰਚੇ ਸ਼ਹਿਰ ਦੇ ਦੁਕਾਨਦਾਰਾਂ ਤੇ ਰੇਹੜੀ ਫੜੀ ਵਾਲਿਆਂ ਨੇ ਸਰਕਾਰ ਅਤੇ ਪੁਲਿਸ ਦੀ ਮੁਹਿੰਮ ਦੀ ਸ਼ਲਾਘਾ ਅਤੇ ਹਿਮਾਇਤ ਕਰਦਿਆਂ ਕਿ ਨਸ਼ਾ ਨਾ ਕਰਨ ਵਾਲੇ ਗ੍ਰਾਹਕਾਂ, ਖਾਸ ਕਰ ਨੌਜਵਾਨਾਂ ਨੂੰ ਖਰੀਦਦਾਰੀ ਕਰਨ ਤੇ ਦਸ ਫੀਸਦੀ ਡਿਸਕਾਊਂਟ ਦੁਕਾਨਦਾਰਾਂ ਵੱਲੋਂ ਆਪਣੇ ਤੌਰ ਤੇ ਦਿੱਤਾ ਜਾਏਗਾ। ਉੱਥੇ ਹੀ ਵਪਾਰੀਆਂ ਦਾ ਪੰਜਾਬ ਵਿੱਚ ਵਿਗੜਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਦਰਦ ਵੀ ਛਲਕਿਆ ਹੈ। ਰੇਹੜੀ ਫੜੀ ਯੂਨੀਅਨ ਦੇ ਪ੍ਰਧਾਨ ਦਿਨੇਸ਼ ਠਾਕੁਰ ਮੁੰਨਾ ਨੇ ਕਿਹਾ ਕਿ ਉਹ ਨਸ਼ੇ ਵਿਰੁੱਧ ਹਰ ਲੜਾਈ ਵਿੱਚ ਪ੍ਰਸ਼ਾਸਨ ਦਾ ਅਤੇ ਪੁਲਿਸ ਦਾ ਹਰ ਤਰ੍ਹਾਂ ਨਾਲ ਸਹਿਯੋਗ ਕਰਨਗੇ ਅਤੇ ਆਪਣੀ ਯੂਨੀਅਨ ਦੇ ਹਰ ਮੈਂਬਰ ਨੂੰ ਇਹ ਹਿਦਾਇਤ ਕਰਨਗੇ ਕਿ ਜੇਕਰ ਉਹਨਾਂ ਦੀ ਦੁਕਾਨ ਤੇ ਕੋਈ ਨਸ਼ਾ ਕਰਕੇ ਨੌਜਵਾਨ ਆਉਂਦਾ ਹੈ ਜਾਂ ਫਿਰ ਉਹਨਾਂ ਨੂੰ ਕਿਸੇ ਨਸ਼ਾ ਵੇਚਣ ਵਾਲੇ ਦੀ ਸੂਚਨਾ ਮਿਲਦੀ ਹੈ, ਤਾਂ ਤੁਰੰਤ ਇਸ ਦੀ ਸੂਚਨਾ ਪ੍ਰਸ਼ਾਸਨ ਜਾਂ ਉਹਨਾਂ ਤੱਕ ਪਹੁੰਚਾਏ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਅੱਜ ਦੀ ਮੀਟਿੰਗ ਜਿਹੜੀ ਹੋਈ ਹੈ, ਸਾਡੀ ਮਾਨਯੋਗ ADC ਸਾਹਿਬ ਜਨਰਲ ਨੇ ਜਿਹੜੀ ਸਾਡੀ ਮੀਟਿੰਗ ਬੁਲਾਈ ਵਪਾਰ ਮੰਡਲ ਗੁਰਦਾਸਪੁਰ ਵੱਲੋਂ, ਸਮੂਹ ਵਪਾਰੀਆਂ ਨੂੰ ਅੱਜ ਉਹਨਾਂ ਮੈਸੇਜ ਦਿੱਤਾ ਔਰ ਮੈਸੇਜ ਉਹਨਾਂ ਦਾ ਇਹ ਸੀ ਵੀ ਜਿਹੜੇ ਲੋਕ ਨਸ਼ਾ ਕਰਦੇ ਨੇ ਔਰ ਜਿਹੜੇ ਇਨਸ- ਇਨਸਾਨ ਨਸ਼ਾ ਨਹੀਂ ਕਰਦੇ, ਅਗਰ ਉਹ ਤੁਹਾਡੀ ਦੁਕਾਨ ਤੇ ਆਉਂਦੇ ਨੇ, ਜੇ ਉਹ ਨਸ਼ਾ ਨਹੀਂ ਕਰਦੇ ਤੇ ਉਹਨਾਂ ਨੂੰ ਤੁਸੀਂ ਆਪਣੀ ਸ਼ਾਪ ਦੇ ਉੱਤੋਂ ਜਿਹੜਾ ਵੀ ਤੁਸੀਂ ਸਮਾਨ ਵੇਚਦੇ ਹੋ, ਉਹਦਾ ਦਸ ਪਰਸੈਂਟ ਜਿਹੜਾ ਵਾ ਡਿਸਕਾਊਂਟ ਉਹਨਾਂ ਨੂੰ ਦਿੱਤਾ ਜਾਵੇ। ਤੁਸੀਂ ਉਹ ਸਾਡੇ ਨਾਲ ਅਲੱਗ ਕੇ ਅੱਜ ਜੋ ਪੰਜਾਬ ਦੇ ਹਾਲਾਤ ਬਣੇ ਨੇ, ਲਾਅ ਐਂਡ ਆਰਡਰ ਦੀ ਸਥਿਤੀ ਕੀ ਹੈ, ਅੱਜ ਗੁਰਦਾਸਪੁਰ ਦੇ ਲੋਕ ਸਹਿਮੇ ਪਏ ਨੇ, ਵਪਾਰੀ ਸਹਿਮੇ ਪਏ, ਵਪਾਰ ਪੰਜਾਬ ਦਾ ਪੰਜਾਬ ਤੋਂ ਬਾਹਰ ਜਾ ਰਿਹਾ ਵਾ। ਆ ਮੇਰੇ ਬਾਰਡਰ ਜ਼ਿਲ੍ਹੇ ਦੇ ਉੱਤੇ ਫਤਿਹਗੜ੍ਹ ਚੂੜੀਆਂ, ਡੇਰਾ ਬਾਬਾ ਨਾਨਕ, ਤਰਨਤਾਰਨ ਸਾਈਡ ਤੇ ਰੋਜ਼ ਨਿੱਤ ਜਿਹੜੀਆਂ ਉੱਥੇ ਗੋਲੀਆਂ ਚੱਲਦੀਆਂ, ਦੁਕਾਨਦਾਰਾਂ ਨੂੰ ਲੁੱਟਿਆ ਜਾ ਰਿਹਾ, ਦੁਕਾਨਦਾਰਾਂ ਦੇ ਉੱਤੇ ਇੰਨੇ ਅਟੈਕ ਹੋ ਰਹੇ ਨੇ। ਔਰ ਮੈਂ ਉਸ ਪਾਸੇ ਵੀ ਸਰਕਾਰ ਦਾ ਅੱਜ ਜੋ ਮੈਂ ਇਹ ਗੱਲ ਮੰਨਦਾ, ਸਰਕਾਰ ਨੇ ਜਿਹੜਾ ਫੈਸਲਾ ਲਿਆ ਵਾ ਲੇਟ ਲਿਆ, ਲੇਕਿਨ ਬਹੁਤ ਵਧੀਆ ਲਿਆ ਵਾ, ਸ਼ਲਾਘਾਯੋਗ ਆ। ਨਸ਼ੇ ਦੇ ਖਿਲਾਫ ਅਸੀਂ ਬਿਲਕੁਲ ਨਸ਼ੇ ਦੇ ਖਿਲਾਫ ਹੈ। ਅਸੀਂ ਹਰ ਪੱਖੋਂ ਵਪਾਰ ਮੰਡਲ ਗੁਰਦਾਸਪੁਰ ਔਰ ਮੈਂ ਪੰਜਾਬ ਪ੍ਰਦੇਸ਼ ਵਪਾਰ ਮੰਡਲ ਡਿਸਟ੍ਰਿਕਟ ਯੂਨਿਟ ਗੁਰਦਾਸਪੁਰ ਦਾ ਮੈਂ ਪ੍ਰਧਾਨ ਹੈ। ਅਸੀਂ ADC ਸਾਹਿਬ ਨੂੰ ਭਰੋਸਾ ਦਵਾਇਆ ਕਿ ਅਸੀਂ ਸੌ ਪਰਸੈਂਟ ਗੁਰਦਾਸਪੁਰ ਦਾ ਵਪਾਰੀ ਤੁਹਾਡੇ ਹਰ ਸਹਿਯੋਗ ਦੇ ਨਾਲ ਮੋਢੇ ਨਾਲ ਮੋਢਾ ਲਾ ਖੜਾ ਵਾ।
ਮੈਂ ਜੀ ਦਿਨੇਸ਼ ਕੁਮਾਰ ਮੁੰਨਾ ਤੇ ਰੇਹੜੀ ਫੜੀ ਯੂਨੀਅਨ ਪ੍ਰਧਾਨ ਤੇ ਈ ਰਿਕਸ਼ਾ ਯੂਨੀਅਨ। ਮੀਟਿੰਗ ਜੀ ਨਸ਼ਿਆਂ ਦੇ ਬਾਰੇ ਅੱਜ ਹੋਈ ਆ। ਇੱਕ ਸਰਕਾਰ ਨੇ ਜਿਹੜੀ ਮੁਹਿੰਮ ਚਲਾਈ ਆ, ਬਹੁਤ ਵਧੀਆ ਜਿਹੜੀ ਮੁਹਿੰਮ ਚਲਾਈ ਆ ਕਿ ਜਿਹੜੇ ਨਸ਼ਿਆਂ ਦੇ ਵਿਰੋਧ ਦੇ ਵਿੱਚ ਇਹ ਜਿਹੜੀ ਇੱਕ ਕ੍ਰਾਂਤੀ ਚੱਲਣ ਲੱਗੀ ਆ।
ਮੈਂ ਤੇ ਇਹ ਜਿਹੜੀ ਮਤਲਬ ਕਹਿੰਦਾ ADC ਸਾਹਿਬ ਨੇ ਮੀਟਿੰਗ ਹੈ ਕਰਾਈ ਜਾਂ ADC ਸਾਹਿਬ ਨੇ ਸਾਨੂੰ ਜੋ ਦੱਸਿਆ ਵਾ, ਮੈਂ ਬਹੁਤ ਧੰਨਵਾਦ ਹਾਂ ADC ਸਾਹਿਬ ਦਾ ਕਿ ਜਿਹੜੀ ਇਹਨਾਂ ਨੇ ਮੀਟਿੰਗ ਸੱਦ ਕੇ ਦੁਕਾਨਦਾਰ ਭਰਾਵਾਂ ਨੂੰ ਅਤੇ ਸ਼ਹਿਰ ਦੇ ਜਿੰਨੇ ਲੋਕ ਆ ਉਹਨਾਂ ਨੂੰ ਸੱਦ ਕੇ ਇਸ ਬਾਰੇ ਜਾਗਰੂਕ ਕੀਤਾ। ਉਹਨਾਂ ਨੇ ਸਾਨੂੰ ਇਹ ਦੱਸਿਆ ਵਾ ਕਿ ਤੁਸੀਂ ਘਰ ਘਰ ਜਾਂ ਆਪਣੀਆਂ ਦੁਕਾਨਾਂ 'ਤੇ ਜਾਂ ਆਪਣੀ ਸ਼ੋਪਾਂ ਦੇ ਉੱਤੇ ਜੇ ਕੋਈ ਨਸ਼ਾ ਵੇਚਦਾ ਪਿਆ ਜਾਂ ਕੋਈ ਵੀ ਇਹੋ ਜਿਹਾ ਕੰਮ ਕਰਦਾ ਵਾ, ਉਹ ਤੁਹਾਡੇ ਕੋਲ ਆਉਂਦਾ ਵਾ ਦੁਕਾਨਾਂ ਦੇ ਉੱਤੇ, ਤੇ ਤੁਸੀਂ ਉਹਦੇ ਬਾਰੇ ਇਤਲਾਹ ਦਿਓ ਪੁਲਿਸ ਨੂੰ, ਠੀਕ ਆ। ਕਿਉਂਕਿ ਚਲੋ ਇਹ ਸਾਡਾ ਜਿਹੜਾ ਇੱਕ ਇਨਸਾਨੀਅਤ ਫਰਜ਼ ਬਣਦਾ ਵਾ ਕਿ ਜਿਹੜਾ ਵੀ ਮਤਲਬ ਕਿ ਕੋਈ ਜਿਹੜਾ ਦੇਸ਼ ਵਿਰੋਧੀ ਜਿਹੜਾ ਨਸ਼ੇ ਪੱਤੇ ਜੋ ਵੇਚਦਾ ਵਾ, ਤੇ ਉਹ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਤਾਂ ਹੀ ਬਚ ਸਕਦੀ ਆ ਕਿ ਜੇ ਆਪਾਂ ਉਹਨੂੰ ਅਸੀਂ ਡੱਕਾਂਗੇ। ਤੇ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਕਹਿੰਦਾ, ਇਸ ਕ੍ਰਾਂਤੀ ਦੇ ਅੱਗੇ ਆਓ ਔਰ ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਦਿਓ। ਜਿਹੜੇ ਇਹੋ ਜਿਹੇ ਨਸ਼ੇ ਜਾਂ ਵੇਚਦੇ ਨੇ ਜਾਂ ਟੀਕੇ ਲਾਉਂਦੇ ਆ ਜਾਂ ਕਿਸੇ ਵੀ ਕਿਸਮ ਦਾ ਕੋਈ ਨਸ਼ਾ ਵੇਚਦਾ ਜਾਂ ਪੀਂਦਾ ਵਾ, ਉਹਦਾ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਦੱਸਿਆ ਜਾਵੇ, ਕਿਉਂਕਿ ਪੁਲਿਸ ਪ੍ਰਸ਼ਾਸਨ ਉਹ 'ਤੇ ਕਾਰਵਾਈ ਕਰਕੇ ਜਾਂ ਜਿਹੜੇ ਕੋਈ ਨਸ਼ੇ ਕਰ ਰਹੇ ਆ, ਹੋਸਪਿਟਲਾਂ ਦੇ ਵਿੱਚ ਜਿਹੜੇ ਨਸ਼ੇ ਛੁਡਾਊ ਕੇਂਦਰ ਆ, ਬਹੁਤ ਵਧੀਆ ਜਿਹੜੀ ਉਹਦੇ ਵਿੱਚ ਇਸ ਵੇਲੇ ਜਿਹੜੀਆਂ ਸਹੂਲਤਾਂ ਜਿਹੜੇ ADC ਸਾਹਿਬ ਕਹਿੰਦੇ ਅਸੀਂ ਦਿੱਤੀਆਂ ਹੋਈਆਂ ਵਾ। ਕਿਉਂਕਿ ਅਸੀਂ ਇਹ ਚੀਜ਼ ਨੂੰ ਲੈ ਕੇ ਚੱਲਦੇ ਹਾਂ ਕਿ ਵਾਕਈ ਠੀਕ ਆ ਕਿ ਜੇ ਉੱਥੇ ਬੱਚਾ ਜਿਹੜਾ ਕੋਈ ਨਸ਼ਾ ਕਰਦਾ ਜਾਂ ਗਲਤ ਰਸਤੇ 'ਚ ਪੈ ਗਿਆ ਵਾ, ਉਹ ਜੇ ਉੱਥੇ ਜਾ ਕੇ ਸੁਧਰ ਸਕਦਾ ਤੇ ਇਹਦੇ ਵਰਗੀ ਕੋਈ ਚੀਜ਼ ਹੀ ਨਹੀਂ ਆ।